ਮੰਗਲ ਸੂਤਰ। ਗਿਆਰਾਂ ਅਸਾਮੀਆਂ ਦੇ ਵਿੱਚੋਂ ਸਿਰਫ ਇੱਕ ਅਸਾਮੀ ਦੇ ਆਪਾਂ ਮੰਗਲ ਸੂਤਰ ਪਾ ਦੇਣਾ ਔਰ ਉਹ ਅਸਾਮੀ ਹੈ ਜਿਹੜੀ ਹਮੇਸ਼ਾ ਲਈ ਆਪਣੀ ਹੋ ਜਾਵੇ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਕਿ ਇਹ ਜਿਹੀ ਤਿਆਰੀ ਕਰੀਏ, ਇਹੋ ਜਿਹੀ ਰਣਨੀਤੀ ਹੋਵੇ, ਇਹੋ ਜਿਹਾ ਕੋਈ ਸੂਤਰ ਹੋਵੇ ਮੰਗਲ ਸੂਤਰ ਵਾਲੀ ਤਰ੍ਹਾਂ ਜੋ ਆਪਣਾ ਪਾਰ ਤਾਰਾ ਕਰ ਦੇ। ਸਭ ਤੋਂ ਪਹਿਲਾਂ ਤਾਂ ਲੈਕਚਰਰ ਪੰਜਾਬੀ ਦੀ ਜਿਹੜੀ ਤਿਆਰੀ ਕਰ ਰਹੇ ਹੈ, ਹੌਸਲਾ ਬਣਾ ਕੇ ਰੱਖੋ। ਲਗਭਗ ਛੇ ਮਹੀਨੇ ਦਾ ਸਮਾਂ ਆਪਣੇ ਕੋਲ ਹੈਗਾ ਔਰ ਜਿਹੜਾ ਪੇਪਰ ਹੈ ਤੇਈ ਜੂਨ ਤੋਂ ਲੈ ਕੇ ਛੇ ਜੁਲਾਈ ਦੇ ਵਿਚਾਲੇ ਹੋਵੇਗਾ। ਆਪਾਂ ਅੱਜ ਜੋ ਰਣਨੀਤੀ ਬਣਾਉਣ ਜਾ ਰਹੇ ਹਾਂ, ਇੱਕ ਸੌ ਇਕਹੱਤਰ ਦਿਨਾਂ ਦੀ ਰਣਨੀਤੀ ਹੈ, ਜਿਵੇਂ ਕਿ ਤੁਸੀਂ ਥੰਬਨੇਲ ਦੇ ਉੱਤੇ ਵੇਖ ਰਹੇ ਹੋ। ਇਹ ਇੱਕ ਸੌ ਇਕਹੱਤਰ ਦਿਨ ਆਪਣੇ ਪੂਰਨ ਤੌਰ ਤੇ ਸਮਰਪਿਤ ਹੋਣ ਲੈਕਚਰਰ ਦੀ ਅਸਾਮੀ ਨੂੰ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ? ਆਪਣੇ ਆਪ ਦਾ ਵਿਸ਼ਲੇਸ਼ਣ ਕਰਨਾ ਹੈ। ਜੋ ਪੇਪਰ ਆਪਾਂ ਪਹਿਲਾਂ ਦਿੱਤਾ ਹੋਇਆ ਹੈ, ਬਹੁਤ ਸਾਰੇ ਵਿਦਿਆਰਥੀ ਐਵੇਂ ਹੋਣਗੇ ਜਿਨ੍ਹਾਂ ਨੇ ਪਹਿਲਾਂ ਪੇਪਰ ਦਿੱਤਾ ਹੈ, ਉਸ ਪੇਪਰ ਨੂੰ ਕੱਢੋ, ਵੇਖੋ ਉਹਨੂੰ ਕੀ ਗਲਤੀਆਂ ਰਹਿ ਗਈਆਂ ਮੇਰੇ ਤੋਂ। ਜਿਹੜਾ ਮੈਟਰ ਮੈਂ ਤਿਆਰ ਕੀਤਾ ਸੀ, ਜਿਹੜਾ ਮੈਟਰ ਮੇਰੇ ਕੋਲ ਸੀਗਾ, ਉਹਨੇ ਪੇਪਰ ਨੂੰ ਜੱਫਾ ਪਾਇਆ ਹੈ ਕਿ ਨਹੀਂ। ਅਗਰ ਤੁਹਾਡੇ ਕੋਲ ਮੈਟਰ ਹੀ ਇਹੋ ਜਿਹਾ ਸੀਗਾ, ਚਾਲੀ ਪਰਸੈਂਟ ਨੰਬਰ ਵੀ ਨਹੀਂ ਆਪਣੇ ਬਣੇ, ਤਾਂ ਆਪਣਾ ਮੈਟਰ ਕਮਜ਼ੋਰ ਸੀਗਾ। ਇਹ ਗੱਲ ਵੱਖਰੀ ਹੈ ਕਿ ਪੇਪਰ ਹੀ ਇਹੋ ਜਿਹਾ ਕਸੂਤਾ ਦੇਤਾ ਸੀਗਾ ਕਿ ਬਹੁਤ ਸਾਰੇ ਲੋਕ ਹੈ ਜਿਹੜੇ ਉਹ ਅਸਫਲ ਰਹੇ। ਇਸ ਤੋਂ ਸੰਬੰਧਿਤ ਮੈਂ ਵੱਖਰੀ ਵੀਡੀਓ ਬਣਾਈ ਹੋਈ ਹੈ, ਉਸ ਵਿੱਚ ਪੂਰੀ ਚਰਚਾ ਕੀਤੀ ਹੋਈ ਹੈ। ਪਰੰਤੂ ਜਿਹੜੇ ਲੋਕ ਮੇਰੇ ਨਾਲ ਜੁੜੇ ਹੋਏ ਸੀਗੇ, ਤਿਆਰੀ ਮੇਰੇ ਹਿਸਾਬ ਨਾਲ ਕੀਤੀ ਸੀ, ਪੇਪਰ ਨੂੰ ਜੱਫਾ ਪਿਆ ਹੈਗਾ। ਪਰ ਇਸ ਵਾਰ ਅਸੀਂ ਦੂਣੀ ਤਿਆਰੀ ਦੇ ਨਾਲ ਹਾਜ਼ਰ ਹੈ। ਜੇ ਪਿਛਲੀ ਵਾਰ ਪੇਪਰ ਨੂੰ ਜੱਫਾ ਪੈ ਗਿਆ ਤਾਂ ਇਸ ਵਾਰ ਨੂੰ ਪੇਪਰ ਨੂੰ ਜੱਫਾ ਪੈਣਾ ਹੀ ਪੈਣਾ ਹੈ। ਤੁਹਾਡੇ ਚੋਂ ਬਹੁਤ ਸਾਰੇ ਵਿਦਿਆਰਥੀ ਅਜੇ ਹੋਣਗੇ, ਪੇਪਰ ਕਰਨ ਗਏ, ਜਾਂ ਤਾਂ ਦੋ ਤਿੰਨ ਨੰਬਰਾਂ ਤੋਂ ਰਹੇ ਜਾਂ ਚਾਰ ਕੁ ਪ੍ਰਸ਼ਨ ਉਹਨਾਂ ਨੂੰ ਨਹੀਂ ਆਏ, ਇਹ ਜਿਹਾ ਹੋਇਆ। ਯਾਨੀ ਤੁਹਾਡੇ ਕੋਲ ਜਿਹੜਾ ਮੈਟਰ ਸੀਗਾ ਉਹ ਇਹੋ ਜਿਹਾ ਤਾਂ ਸੀਗਾ ਵੀ ਜਿਸ ਨਾਲ ਆਪਣੀ ਪਾਰ ਪੈ ਸਕਦੀ ਸੀਗੀ। ਕੀ ਕਮੀਆਂ ਰਹੀਆਂ? ਕਈ ਵਿਦਿਆਰਥੀ ਅਜੇ ਹੋ ਸਕਦੇ ਹੈ ਕਿ ਜੋ ਉਹ ਪੜ੍ਹ ਰਹੇ ਸੀ ਉਹਦੇ ਵਿੱਚੋਂ ਆਇਆ ਹੀ ਨਹੀਂ।
ਤਾਂ ਉਹਨਾਂ ਲਈ ਪਹਿਲਾ ਪ੍ਰਸ਼ਨ ਆਇਆ ਕਿ ਉਹਨਾਂ ਕੋਲ ਮੈਟਰ ਹੀ ਇਹ ਜਿਹਾ ਸੀਗਾ, ਉਹਨਾਂ ਨੇ ਜੋ ਹੱਦਬੰਦੀ ਤੈਅ ਕੀਤੀ, ਜੋ ਤਿਆਰੀ ਕੀਤੀ, ਉਹ ਇੰਨੀ ਘੱਟ ਸੀ ਕਿ ਉਸ ਨਾਲ ਪੇਪਰ ਤੱਕ, ਕੱਟ ਆਫ ਤੱਕ ਆਪਾਂ ਪਹੁੰਚ ਹੀ ਨਹੀਂ ਸਕੇ। ਤਾਂ ਸਭ ਤੋਂ ਪਹਿਲਾਂ ਆਪਣਾ ਵਿਸ਼ਲੇਸ਼ਣ ਕਰੋ, ਕਮੀ ਕਿੱਥੇ ਰਹੀ ਹੈ। ਉਸ ਤੋਂ ਬਾਅਦ ਦੁਬਾਰਾ ਸਾਰੇ ਆਪਣੇ ਮੈਟਰ ਨੂੰ ਅਪਡੇਟ ਕਰੋ ਔਰ ਅਪਡੇਟ ਕਰਨ ਤੋਂ ਬਾਅਦ ਮੈਂ ਕੀ ਪੜ੍ਹਨਾ ਹੈ, ਕੀ ਨਹੀਂ ਪੜ੍ਹਨਾ, ਇਹਦੀ ਪੁਣ ਛਾਣ ਕਰੋ। ਇਸ ਤੋਂ ਸੰਬੰਧਿਤ ਮੈਂ ਵੀਡੀਓ ਵੀ ਬਣਾਇਆ ਹੋਇਆ ਹੈ, ਗੋਬਿੰਦ ਬਾਣ ਵਾਲਾ ਲੈਕਚਰ ਪੰਜਾਬੀ ਦਾ ਪਾਠਕ੍ਰਮ, ਉਹਦੇ ਦੱਸਿਆ ਹੋਇਆ ਕਿਹੜੀ ਕਿਹੜੀ ਕਿਤਾਬਾਂ ਪੜ੍ਹਨੀਆਂ ਆਪਾਂ, ਉਹ ਕਿਤਾਬਾਂ ਆਪਣੇ ਕੋਲ ਹੋਣੀਆਂ ਚਾਹੀਦੀਆਂ ਹੈਗੀ। ਔਰ ਜਿਹੜੇ ਫਰੈਸ਼ਰ ਹੈਗੇ ਉਹ ਵੀ ਇਸ ਗੱਲ ਦਾ ਧਿਆਨ ਦੇਣ। ਸਭ ਤੋਂ ਪਹਿਲਾਂ ਆਪਣੇ ਕੋਲ ਅੱਜ ਨੋਟਸ ਬਣਾਓ, ਜਾਂ ਮੇਰੀ ਜੋ ਨੋਟਸ ਰੂਪੀ ਕਿਤਾਬ ਹੈ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਥੰਬਨੇਲ ਦੇ ਉੱਤੇ ਹੈ, ਲੈਕਚਰਰ ਦਾ ਫਸਟ ਔਰ ਸੈਕੰਡ ਪਾਰਟ ਹੈ, ਤੁਹਾਨੂੰ ਲਗਭਗ ਇਹਦੇ ਵਿੱਚੋਂ ਮਿਲ ਜਾਏਗਾ। ਆਪਣੇ ਨੋਟਸ ਤਿਆਰ ਕਰੋ, ਜਾਂ ਜੋ ਵੀ ਜਿਸ ਗੁਰੂ ਨਾਲ ਤੁਸੀਂ ਜੁੜੇ ਹੋ ਉਹਦੇ ਨੋਟਸ ਆ, ਉਹਨਾਂ ਉੱਤੇ ਵਿਸ਼ਵਾਸ ਰੱਖੋ। ਔਰ ਉਹ ਪਹਿਲਾ ਫਰਜ਼ ਆਪਣਾ ਹੈ ਕਿ ਉਹ ਆਪਾਂ ਨੂੰ ਚੰਗੀ ਤਰ੍ਹਾਂ ਯਾਦ ਹੋਣ। ਉਸ ਤੋਂ ਬਾਅਦ ਛਠੀ ਤੋਂ ਲੈ ਕੇ ਬਾਰ੍ਹਵੀਂ ਦੀ ਕਿਤਾਬਾਂ ਆਪਾਂ ਨੂੰ ਯਾਦ ਹੋਣੀਆਂ ਚਾਹੀਦੀਆਂ। ਬੀਏ ਦੀਆਂ ਸਿਰਫ ਛੇ ਹੀ ਕਿਤਾਬਾਂ ਮੇਰੇ ਟੈਲੀਗ੍ਰਾਮ ਚੈਨਲ ਦੇ ਉੱਤੇ ਦਿੱਤੀਆਂ ਹੋਈਆਂ, ਔਰ ਜਿਹੜੀਆਂ ਇਹ ਜਿਹੜੀਆਂ ਨਵੀਆਂ ਕਿਤਾਬਾਂ ਲੱਗੀਆਂ ਉਹ ਮਾਰਕੀਟ 'ਚ ਉਪਲਬਧ ਹੈ। ਮੇਰੀਆਂ ਨਵੀਆਂ ਕਿਤਾਬਾਂ ਲੱਗੀ ਲੱਗੀਆਂ ਹੋਈਆਂ, ਉਹ ਤੁਸੀਂ ਪੜ੍ਹ ਸਕਦੇ ਹੋ। ਪੁਰਾਣੀਆਂ ਛੇ ਹੀ ਕਿਤਾਬਾਂ ਟੈਲੀਗ੍ਰਾਮ ਚੈਨਲ ਤੋਂ ਡਾਊਨਲੋਡ ਕਰੋ ਔਰ ਪੜ੍ਹ ਲਓ। ਐਮਏ ਦੇ ਸਿਲੇਬਸ ਪੜ੍ਹਨ ਦਾ, ਸਾਰਾ ਐਮਏ ਦਾ ਸਿਲੇਬਸ ਪੜ੍ਹਨ ਦਾ ਲੋੜ ਨਹੀਂ ਗੀ, ਬਸ ਉਹਨਾਂ ਵਿੱਚ ਜਿਹੜੇ ਕਵਿਤਾ, ਨਾਵਲ, ਨਾਟਕ, ਕਹਾਣੀ ਵਗੈਰਾ ਹੈਗੇ ਉਹਨਾਂ ਨੂੰ ਆਪਾਂ ਇੱਕ ਵਾਰ ਦੇਖ ਲੈਣਾ ਹੈਗਾ। ਆਪਣਾ ਸਿਲੇਬਸ ਜੋ ਹੈਗਾ ਲੈਕਚਰ ਪੰਜਾਬੀ ਦਾ, ਉਹਨੂੰ ਚੰਗੀ ਤਰ੍ਹਾਂ ਆਪਾਂ ਨੂੰ ਯਾਦ ਹੋਣਾ ਚਾਹੀਦਾ ਹੈ ਔਰ ਉਸ ਸਿਲੇਬਸ ਦੇ ਅੰਦਰ ਹੀ ਸਿਲੇਬਸ ਵਾਲੇ ਟੌਪਿਕ ਹੀ ਆਪਾਂ ਪੜ੍ਹਨੇ ਹੈ, ਉਸ ਤੋਂ ਇਲਾਵਾ ਆਪਾਂ ਕੁਝ ਨਹੀਂ ਪੜ੍ਹਨਾ। ਇਹਦੀ ਜੋ ਪੁਸਤਕ ਸੂਚੀ ਹੈ, ਕਿਤਾਬਾਂ ਮੈਂ ਉਹ ਦੇ ਰੱਖੀ ਹੈ, ਤੁਸੀਂ ਉਹ ਦੇਖ ਸਕਦੇ ਹੋ, ਲਿਆ ਕੇ ਪੜ੍ਹ ਲਓ। ਦੂਜੀ ਗੱਲ, ਇੱਕ ਸੌ ਇਕਹੱਤਰ ਦਿਨ ਦੀ ਰਣਨੀਤੀ ਹੈ। ਪਹਿਲਾ ਜਿਹੜਾ ਆਪਣਾ ਰਿਵੀਜ਼ਨ ਹੈ, ਨੱਬੇ ਦਿਨਾਂ ਦੇ ਅੰਦਰ ਅੰਦਰ ਇੱਕ ਵਾਰ ਸਾਰਾ ਜਿਹੜਾ ਮੈਟਰ ਹੈ ਉਹਨੂੰ ਆਪਾਂ ਵੇਖ ਲਈਏ, ਆਪਣੇ ਦਿਮਾਗ ਦੇ ਅੰਦਰ ਪੂਰਨ ਤੌਰ ਤੇ ਵਿਵਸਥਿਤ ਕਰ ਲਈਏ, ਜਚਾ ਲਈਏ, ਜਿਵੇਂ ਲਾਇਬ੍ਰੇਰੀ 'ਚ ਕਿਤਾਬ ਜਚੀ ਹੁੰਦੀ ਹੈ। ਅਵਲਾ ਸਵਲਾ ਆਪਣੇ ਦਿਮਾਗ 'ਚ ਬਹੁਤ ਸਾਰਾ ਨਹੀਂ ਵਾੜ ਲੈਣਾ। ਕੁਝ ਚੁਣਿੰਦਾ ਚੀਜ਼ਾਂ ਜਿਨ੍ਹਾਂ ਨੂੰ ਆਪਾਂ ਲੈ ਕੇ ਚੱਲ ਰਹੇ ਹਾਂ, ਉਹਦੀ ਸਾਰੇ ਮੈਟਰ ਦੀ ਆਪਣੇ ਦਿਮਾਗ ਦੇ ਅੰਦਰ ਸੈਟਿੰਗ ਕਰ ਲੈਣੀ ਹੈਗੀ ਹੈ।
ਇਹਦੇ ਵਿੱਚ ਵੀ ਕੀ ਕਰਨਾ ਹੈ ਕਿ ਹਫਤਾ ਆਪਾਂ ਪੜ੍ਹੇ, ਇੱਕ ਦਿਨ ਰੀਡਿੰਗ ਮਾਰ ਲਈ, ਜਾਂ ਜਿਹੜੇ ਵਿਦਿਆਰਥੀ ਤਿੰਨ ਦਿਨਾਂ ਬਾਅਦ ਰੀਡਿੰਗ ਮਾਰਦੇ ਆ ਜਾਂ ਰੋਜ਼ਾਨਾ ਸ਼ਾਮ ਨੂੰ ਜਾਂ ਸਵੇਰੇ ਇੱਕ ਘੰਟਾ ਪਿਛਲਾ ਪੜ੍ਹਿਆ ਰੀਡਿੰਗ ਮਾਰਦੇ ਆ, ਜਿਸ ਤਰੀਕੇ ਨਾਲ ਮਰਜ਼ੀ ਤੁਸੀਂ ਅਪਣਾ ਸਕਦੇ ਹੋ। ਹਫਤਾ ਪੜ੍ਹੇ ਇੱਕ ਦਿਨ ਰੀਡਿੰਗ, ਹਫਤਾ ਪੜ੍ਹੇ ਇੱਕ ਦਿਨ ਰੀਡਿੰਗ, ਨੱਬੇ ਦਿਨਾਂ 'ਚ ਇਸ ਤਰੀਕੇ ਨਾਲ ਆਪਾਂ ਇੱਕ ਵਾਰ ਪਹਿਲਾ ਰਾਊਂਡ ਕੱਢਣਾ ਹੈ। ਔਰ ਪੜ੍ਹਨਾ ਘੱਟੋ ਘੱਟ ਅੱਠ ਤੋਂ ਦਸ ਘੰਟੇ ਹੈ। ਛੇ ਸੱਤ ਘੰਟੇ ਪੰਜਾਬੀ ਪੜ੍ਹਨੀ ਹੈ ਔਰ ਤਿੰਨ ਘੰਟੇ ਆਪਾਂ ਜੀਕੇ ਪੜ੍ਹਨੀ ਹੈਗੀ ਹੈ, ਕਿਉਂਕਿ ਰੇਸ਼ੋ ਵੀ ਆਈ ਹੈਗਾ, ਨੰਬਰ ਦਾ ਰੇਸ਼ੋ ਜਿਹੜਾ ਹੈ ਉਸੇ ਹਿਸਾਬ ਨਾਲ ਆਪਾਂ ਪੜ੍ਹਾਈ ਕਰਾਂਗੇ। ਇੰਨੀ ਪੜ੍ਹਾਈ ਆਪਾਂ ਕਰੀਏ ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ ਹੈਗਾ। ਹੁਣ ਪਹਿਲਾ ਰਿਵੀਜ਼ਨ ਨੱਬੇ ਦਿਨਾਂ ਦੇ ਅੰਦਰ, ਦੂਜਾ ਰਿਵੀਜ਼ਨ ਪੰਤਾਲੀ ਦਿਨਾਂ ਦੇ ਅੰਦਰ, ਉਸ ਤੋਂ ਅਗਲਾ ਤੀਜਾ ਰਿਵੀਜ਼ਨ ਪੱਚੀ ਦਿਨਾਂ ਦੇ ਅੰਦਰ ਔਰ ਅਖੀਰਲਾ ਜਿਹੜਾ ਰਿਵੀਜ਼ਨ ਹੈ ਉਹ ਗਿਆਰਾਂ ਦਿਨਾਂ ਦੇ ਅੰਦਰ। ਜਦੋਂ ਚਾਰ ਵਾਰ ਤੁਸੀਂ ਰਿਵੀਜ਼ਨ ਦੇ ਦੋਗੇ ਨਾ, ਫਿਰ ਇਹ ਤੈਰਦੇ ਫਿਰਨਗੇ ਅੱਖਰ ਪ੍ਰਸ਼ਨ ਤੁਹਾਡੇ ਸਾਹਮਣੇ। ਤੁਹਾਨੂੰ ਇਹ ਪਤਾ ਹੋਊਗਾ ਮੈਂ ਕਿਹੜਾ ਪ੍ਰਸ਼ਨ ਕਰਨਾ ਹੈ, ਮੈਂ ਕਿਹੜਾ ਪ੍ਰਸ਼ਨ ਛੱਡਣਾ ਹੈ, ਇਹ ਪ੍ਰਸ਼ਨ ਮੈਨੂੰ ਆਂਦਾ ਨਹੀਂ, ਮੈਂ ਮੱਥਾ ਹੀ ਨਹੀਂ ਮਾਰਨਾ ਇਸ ਦੇ ਨਾਲ। ਮੈਂ ਇੱਕ ਇੱਕ ਬੇਜੋੜ ਤਿਆਰੀ ਹੋ ਜੂਗੀ ਤੁਹਾਡੀ। ਸਮੇਂ-ਸਮੇਂ ਤੇ ਆਪਣਾ ਵਿਸ਼ਲੇਸ਼ਣ ਵੀ ਕਰਨਾ ਹੈਗਾ। ਟੈਸਟ, ਆਪਣਾ ਟੈਸਟ ਕਰੋ ਆਪਣੇ ਆਪ ਦਾ। ਆਪਣੀ ਟੈਸਟ ਸੀਰੀਜ਼ ਆਉਣ ਵਾਲੀ ਹੈ, ਉਹ ਟੈਸਟ ਸੀਰੀਜ਼ ਤੁਸੀਂ ਜੁਆਇਨ ਕਰ ਸਕਦੇ ਹੋ ਔਰ ਉਸ ਵਿੱਚ ਘੱਟੋ ਘੱਟ ਚਾਰ ਸੌ ਬੱਚਿਆਂ ਚੋਂ ਤੁਹਾਡਾ ਰੈਂਕ ਆਵੇਗਾ। ਪਹਿਲੇ ਦਸ ਬੱਚੇ ਆ ਟੈਲੀਗ੍ਰਾਮ ਚੈਨਲ ਤੇ ਪਾ ਦੇਵਾਂਗੇ, ਉਸ ਨਾਲ ਤੁਹਾਨੂੰ ਪਤਾ ਲੱਗ ਜੂਗਾ ਕਿ ਮੇਰੀ ਤਿਆਰੀ ਕਿੱਥੇ ਚੱਲ ਰਹੀ ਹੈ। ਲੈਕਚਰਰ ਪੰਜਾਬੀ ਜਿਹੜੇ ਤਿਆਰੀ ਕਰ ਰਹੇ ਹੈ ਉਹ ਨੈਟ ਦਾ ਪੇਪਰ ਵੀ ਕਰ ਸਕਦੇ ਹੈ, ਪਰ ਨੈਟ ਦੇ ਪੇਪਰ ਚੋਂ ਸਾਰਾ ਕੁਝ ਕਰਨ ਦੀ ਲੋੜ ਨਹੀਂ ਹੈ। ਬਸ ਤੁਹਾਨੂੰ ਪਤਾ ਮੈਂ ਆਹ ਪੜ੍ਹਿਆ ਦਾ, ਇਹ ਮੇਰੇ ਪੇਪਰ ਤੋਂ ਸੰਬੰਧਿਤ ਪ੍ਰਸ਼ਨ ਹੈਗਾ ਔਰ ਇਹ ਮੇਰੇ ਪੇਪਰ ਤੋਂ ਸੰਬੰਧਿਤ ਪ੍ਰਸ਼ਨ ਨਹੀਂਗਾ। ਬਸ ਉਹ ਪ੍ਰਸ਼ਨ ਜਦੋਂ ਤੁਸੀਂ ਪੇਪਰ ਚੋਂ ਕਰਾਂਗੇ ਚਾਲੀ ਪੰਜਾਹ ਨਿਕਲਣਗੇ, ਉਹ ਚਾਲੀ ਪੰਜਾਹ ਪ੍ਰਸ਼ਨਾਂ ਚੋਂ ਤੁਸੀਂ ਵੇਖ ਲੈਣਾ ਕਿੰਨੇ ਮੇਰੇ ਗਲਤ ਹੋਏ, ਕਿੰਨੇ ਮੇਰੇ ਸਹੀ ਹੋਏ ਹੈ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਮੇਰੀ ਤਿਆਰੀ ਕਿੱਥੇ ਚੱਲ ਰਹੀ ਹੈ। ਵਰਨਾ ਟੈਸਟ ਸੀਰੀਜ਼ ਦੀ ਜੋ ਰੈਂਕ ਹੈ ਉਹ ਤੁਹਾਨੂੰ ਤੁਹਾਡੀ ਤਿਆਰੀ ਦੱਸ ਦੂਗੀ। ਫਿਰ ਦੁਬਾਰਾ ਆਪਾਂ ਤਿਆਰੀ 'ਚ ਲੱਗਣਾ ਹੈਗਾ, ਬਾਰ-ਬਾਰ ਆਪਣੇ ਆਪ ਨੂੰ ਟੈਸਟ ਕਰਨਾ ਹੈ, ਤਿਆਰੀ ਕਰਨੀ ਹੈ, ਟੈਸਟ ਕਰਨਾ ਹੈ, ਤਿਆਰੀ ਕਰਨੀ ਹੈਗੀ ਹੈ। ਇਸ ਤਰੀਕੇ ਨਾਲ ਬੇਜੋੜ ਤਰੀਕੇ ਨਾਲ ਜੋ ਉਹ ਤਿਆਰੀ ਹੈ ਜੋ ਆਪਾਂ ਕਰਦੇ ਰਹਿਣਾ ਹੈਗਾ। ਇਹ ਜੀ ਜਿਹੜੀ ਆਪਣੀ ਤਿਆਰੀ ਹੋ ਜਾਏਗੀ ਜਦੋਂ ਫਿਰ ਤੁਸੀਂ ਪੇਪਰ ਦਓਗੇ ਤਾਂ ਜਿਹੜਾ ਇਹ ਸੂਤਰ ਹੈ, ਮੰਗਲ ਸੂਤਰ ਹੈ, ਉਹ ਉਸ ਅਸਾਮੀ ਦੇ ਪੈ ਜਾਣਾ ਹੈ ਔਰ ਤੁਹਾਡਾ ਨੰਬਰ ਆ ਜਾਣਾ ਹੈ। ਇੱਕ ਅਸਾਮੀ ਵਿਆਹੀ ਜਾਣੀ ਹੈ ਤੁਹਾਡੇ ਨਾਲ। ਅਗਲੇ ਵੀਡੀਓ ਜਿਹੜੇ ਆ ਮੈਂ ਉਹ ਲੈ ਕੇ ਆ ਰਿਹਾ ਹਾਂ ਕਿ ਪੜ੍ਹਨ ਦਾ ਤਰੀਕਾ ਕੀ ਹੋਵੇ, ਪੇਪਰ 'ਚ ਗਲਤੀਆਂ ਕੀ ਨਾ ਹੋਣ, ਕਿਹੜੀਆਂ ਕਿਹੜੀਆਂ ਆਪਾਂ ਗਲਤੀਆਂ ਕਰਦੇ ਹਾਂ, ਇਸ ਤੋਂ ਸੰਬੰਧਿਤ ਹੋਰ ਵੀ ਕੋਈ ਤੁਹਾਡੇ ਦਿਮਾਗ 'ਚ ਆਉਂਦਾ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਉਸ ਵਿਸ਼ੇ ਦੇ ਉੱਤੇ ਮੈਂ ਵੀਡੀਓ ਬਣਾਉਂਗਾ। ਧੰਨਵਾਦ।